ਮਾਸੀ ਦੇ ਘਰ ਜਾ ਕੇ ਪਾਤੇ ਆਪਾਂ ਖਿਲਾਰੇ। ਸਤਿ ਸ੍ਰੀ ਅਕਾਲ ਜੀ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਆਪਾਂ ਹਮੇਸ਼ਾ ਇਸ ਤਰ੍ਹਾਂ ਫਿਟ ਐਂਡ ਫਾਈਨ। ਚਲੋ ਅੱਜ ਦੇ ਬਲੌਗ ਵੱਲ ਵਧੀਏ। ਰਾਤ ਨੂੰ ਰਾਜੇ ਢਾਬੇ ਰੋਟੀ ਪਾਣੀ ਖਾਣ ਤੋਂ ਬਾਅਦ ਬਾਅਦ ਚਲੇ ਮਾਸੀ ਦੇ ਪਿੰਡ ਵੱਲ, ਕਿਉਂਕਿ ਆਪਣਾ ਮਾਸੀ ਦਾ ਮੁੰਡਾ ਕੈਨੇਡਾ ਤੋਂ ਆਇਆ। ਉਹਨੇ ਸੋਚਿਆ ਕਿ ਇਹ ਤਾਂ ਕੰਮ ਸੌਖਾ ਹੋਊਗਾ, ਇੰਡੀਆ ਦੇ ਨਿਆਣਿਆਂ ਨੂੰ ਰਾਤ ਨੂੰ ਸਲਾਉਣਾ, ਪਰ ਉਹਨੂੰ ਕੀ ਪਤਾ ਸੀ ਕਿ ਇਹ ਬੱਚੇ ਨਹੀਂ ਹੈਗੇ, ਇਹ ਤਾਂ ਸ਼ੈਤਾਨ ਬੱਚੇ ਨੇ। ਸੋ ਬੜੀ ਮੁਸ਼ਕਿਲ ਦੇ ਨਾਲ ਇਹਨਾਂ ਨੂੰ ਮਨਾਇਆ, ਬਹੁਤ ਜ਼ਿਆਦਾ ਲੱਗਿਆ ਜ਼ੋਰ। ਪਰ ਉਸ ਤੋਂ ਬਾਅਦ ਇਹ ਬੱਚੇ ਨੂੰ ਚੱਕਿਆ ਗੋਦੀ। ਨਿਆਮਤ ਨੂੰ ਸਲਾਉਣਾ ਕਿਤੇ ਸੌਖੀ ਗੱਲ ਥੋੜੀ ਹੈ। ਸਾਰੇ ਕਮਰਿਆਂ ਦੇ ਵਿੱਚ ਘੁਮਾ ਕੇ ਉਸ ਨੂੰ ਮਾਸੀ ਦਾ ਬੈੱਡ ਦਿਖਾਇਆ ਵੀ ਇੱਥੇ ਤੇਰੀ ਮਾਸੀ ਸੌਂਦੀ ਸੀ। ਸੋ ਦੂਜੇ ਦਿਨ ਹੋਈ ਮਾਰਨਿੰਗ ਤੇ ਸਾਜਰੇ ਸੁਨੇਹਾ ਆਇਆ, ਕਿਸੇ ਦੀ ਤੋਰਨੀ ਸੀ ਚਿੱਠੀ। ਸੋ ਵਾਹ ਜੀ ਵਾਹ। ਉਸ ਤੋਂ ਬਾਅਦ ਬੱਚਾ ਪਾਰਟੀ ਹੋਈ ਤਿਆਰ ਤੇ ਆਪਣੇ ਉਹੀ ਕੰਮਾਂ ਤੇ ਲੱਗੇ। ਸੋ ਫੇਰ ਤੋਂ ਮਾਸੀ ਦੇ ਮੁੰਡੇ ਨੂੰ ਆਪਾਂ ਨੇ ਬੱਚਿਆਂ ਦੀ ਜ਼ਿੰਮੇਵਾਰੀ ਦਿੱਤੀ ਸਾਂਭੀ। ਸੋ ਹਰ ਮੈਚ ਦਾ ਬੱਚਾ ਸਾਡੇ ਕੋਲ ਅਵੇਲੇਬਲ ਆ ਵੀ, ਛੋਟੇ ਤੋਂ ਲੈ ਕੇ ਬੜਾ ਤੇ ਬੜੇ ਤੋਂ ਲੈ ਕੇ ਛੋਟਾ। ਸੋ ਮਾਸੀ ਦੇ ਘਰ ਲੱਗੀਆਂ ਰੌਣਕਾਂ। ਸੋ ਉਸ ਤੋਂ ਬਾਅਦ ਅਸੀਂ ਲੇਬਰ ਲੱਭਣ ਗਏ ਖਮਾਣੋ, ਪਰ ਬੜੀ ਮੁਸ਼ਕਿਲ ਦੇ ਨਾਲ ਇੱਕ ਬੰਦਾ ਲੱਭਿਆ, ਪਰ ਉਹ ਵੀ ਰਸਤੇ 'ਚ ਮੁੜ ਗਿਆ ਸੀ। ਸੋਚਿਆ ਕਿਉਂ ਐਨਰਜੀ ਵੇਸਟ ਕਰਨੀ। ਅਸੀਂ ਉਸ ਟਾਈਮ ਆਪਣੇ ਪਰੌਂਠਿਆਂ ਵੱਲ ਧਿਆਨ ਦਿੱਤਾ ਤੇ ਨਾਲ ਪੀਤੀ ਲੱਸੀ, ਬਹੁਤ ਹੀ ਸਵਾਦ ਆਇਆ। ਉਸ ਤੋਂ ਬਾਅਦ ਘਰ ਦਾ ਥੋੜਾ ਸਮਾਨ ਚੁਕਾਇਆ ਤੇ ਬਹੁਤ ਸਾਰੇ ਲੋਕ ਘਰੇ ਮਿਲਣ ਆਏ ਤੇ ਆ ਸੀ ਅੱਜ ਦਾ ਸਾਡਾ ਟਾਸਕ, ਇਹ ਛੋਟੇ ਜਿਹੇ ਕੋਠੇ ਨੂੰ ਢਾਉਣਾ ਸੀ ਤੇ ਅਸੀਂ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਇੱਕ ਪਿੰਡ ਚੋਂ ਆਪਾਂ ਬੰਦਾ ਲਿਆ ਤੇ ਉਸ ਤੋਂ ਬਾਅਦ ਪਾਤੇ ਖਲਾਰੇ। ਸੋ ਦੇਖਦੇ ਦੇਖਦੇ ਹੀ ਕੋਠਾ ਹੋਇਆ ਇੱਥੋਂ ਗਾਇਬ ਤੇ ਸਾਡਾ ਟਾਸਕ ਪੂਰੀ ਤਰ੍ਹਾਂ ਹੋਇਆ ਕੰਪਲੀਟ, ਪੂਰਾ ਖਲਾਰਾ ਪਾ ਕੇ, ਸੋ ਘਰ ਦਾ ਕਵਾੜ ਚਕਾ ਕੇ ਤੇ ਦਾਦੀ ਦੀ ਸੰਦੂਕ। ਸੋ ਇਹ ਮੈਨੂੰ ਬੜੀ ਪਸੰਦ ਆਈ ਵੀ ਤੇ ਇਸ ਨੂੰ ਸਾਂਭਿਆ ਗਿਆ। ਉਸ ਤੋਂ ਬਾਅਦ ਸ਼ਾਮ ਹੋ ਗਈ ਤੇ ਅਸੀਂ ਪੁੱਜੇ ਰਾਜਾ ਢਾਬਾ ਹਮੇਸ਼ਾ ਦੀ ਤਰ੍ਹਾਂ। ਸੋ ਇੱਥੇ ਆ ਕੇ ਵੀ ਅਸੀਂ ਖਾਣ ਪੀਣ ਦੇ ਪੂਰੇ ਖਿਲਾਰੇ ਪਾ ਛੱਡੇ ਤੇ ਉਸ ਤੋਂ ਬਾਅਦ ਗੁਲਾਬ ਜਾਮਣ, ਆਖਰੀ ਟਾਸਕ ਖਾਣ ਪੀਣ ਦਾ ਹਮੇਸ਼ਾ ਦੀ ਤਰ੍ਹਾਂ। ਸੋ ਉਸ ਤੋਂ ਬਾਅਦ ਅਸੀਂ ਗੁੜ ਕਿਵੇਂ ਛੱਡ ਸਕਦੇ ਹਾਂ ਬਾਈ, ਜਿਹੜੀ ਚੀਜ਼ ਫ੍ਰੀ ਚ ਮਿਲਦੀ ਹੋਵੇ। ਸੋ ਉਸ ਤੋਂ ਬਾਅਦ ਆ ਬਾਈ ਸਾਡਾ ਬਾਈ, ਬਹੁਤ ਵਧੀਆ ਲੱਗਿਆ ਇਹਨੂੰ ਮਿਲ ਕੇ। ਸੋ ਬਾਈ ਦੀ ਡਿਊਟੀ ਗੇਟ ਪਰ ਹੁੰਦੀ ਹੈ, ਸੋ ਇਹ ਵੀ ਬੰਦਾ ਖੁਸ਼ ਹੋਇਆ। ਤੇ ਜਾਂਦੇ ਜਾਂਦੇ ਸਾਡੇ ਰਾਜੇ ਢਾਬੇ ਵਾਲੇ ਨੇ ਵੀ ਹੱਥ ਬੰਨ੍ਹਤੇ ਵੀ ਭਾਈ ਬਸ ਕਰੋ ਹੁਣ, ਬਸ ਬਹੁਤ ਹੋ ਗਿਆ। ਤੇ ਫੋਟੋਆਂ ਦਾ ਦੌਰ ਸ਼ੁਰੂ ਹੋਇਆ ਤੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਫੋਟੋਆਂ ਖਿਚਾਈਆਂ ਤੇ ਨਾਲ ਦੀ ਨਾਲ ਫੇਸਬੁੱਕ ਤੇ ਵੀਡੀਓ ਵੀ ਪਾਈਆਂ, ਪਰ ਮੇਰੀ ਵੀਡੀਓ ਥੋੜੀ ਜਿਹੀ ਲੇਟ ਹੋ ਜਾਂਦੀ ਹੈ ਹਮੇਸ਼ਾ ਦੀ ਤਰ੍ਹਾਂ, ਤੁਹਾਨੂੰ ਇੱਕ ਦਿਨ ਵੇਟ ਕਰਨਾ ਪੈਂਦਾ ਹੈ ਕਿਉਂਕਿ ਸਮਾਂ ਲੱਗਦਾ, ਬਲੌਗ ਬਣਾਉਣਾ ਸੌਖਾ ਨਹੀਂ। ਉਸ ਤੋਂ ਬਾਅਦ ਮਨ ਤੋਂ ਬੱਚਾ ਹੈ ਬਈ, ਦਿਲ ਤੋਂ ਬੱਚਾ ਹੈ। ਸੋ ਆ ਲੋ ਜੀ, ਸ਼ੁਰੂ ਹੋ ਗਈਆਂ ਪੀਂਘਾਂ। ਵਾਹ ਜੀ ਵਾਹ, ਸ਼ਾਨਦਾਰ। ਬੁੜੀਆਂ ਤੇ ਕੁੜੀਆਂ ਸਾਰੀਆਂ ਤਿਆਰ ਬਰ ਤਿਆਰ। ਲਓ ਜੀ, ਸੋ ਹੁਣ ਸਾਡਾ ਟਾਸਕ ਸ਼ੁਰੂ ਹੋਇਆ, ਬਹੁਤ ਔਖਾ ਟਾਸਕ। ਸੋ ਮੁੰਡਾ ਮਾਸੀ ਦਾ ਕਹਿੰਦਾ, ਸੋ ਮੈਂ ਵੀ ਪੀਂਘਾਂ ਝੂਟਣੀਆਂ ਬਈ, ਹੱਥ ਬਣਾ ਕੇ ਛੱਡਦੇ ਆਂ ਅਸੀਂ ਬਾਹਰਲੇ ਬੰਦਿਆਂ ਦੇ। ਸੋ ਬਾਹਰਲਾ ਬੰਦਾ ਸਾਡੇ ਇੱਕ ਵਾਰ ਲੋਟ ਆ ਜਾਵੇ। ਰਿਸ਼ਤੇਦਾਰ ਆ ਗਏ ਬਈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਫੇਰ ਮਿਲਦੇ ਹਾਂ ਹੋਰ ਬਲੌਗ ਤੇ।